ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਦੇਵੇ। ਤੇ ਗਾਇਜ਼, ਅੱਜ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਇੱਧਰ ਰਸੋਈ ਦੇ ਕੰਮ ਕਰ ਲਏ ਸੀ ਆਪਾਂ, ਛੋਟੇ ਛੋਟੇ ਕਰ ਸੀ, ਰਹਿ ਗਈ ਸੀ ਸਫਾਈ। ਮੈਂ ਕਿਹਾ ਚਲੋ ਕਰਦੀ ਹਾਂ ਵਲੌਗ ਦੀ ਸ਼ੁਰੂਆਤ ਤੇ ਨਾਲੇ ਅੱਜ ਕਰਾਂਗੇ ਆਪਾਂ ਉੱਧਰ ਚੁੱਲ੍ਹੇ ਦੀ ਸਫਾਈ। ਅੱਜ ਮੈਂ ਇੱਕ ਦੀਦੀ ਬੁਲਾਏ ਹੋਏ ਆ, ਉਹਨਾਂ ਕੋਲੋਂ ਕਰਵਾਵਾਂਗੀ, ਮੈਂ ਤਾਂ ਕਰ ਨਹੀਂ ਰਹੀ ਜੀ। ਅੱਜ ਮੈਂ ਸਪੈਸ਼ਲ ਉੱਧਰ ਗੋਬਰ ਮਰਵਾਉਣਾ, ਆਪਣਾ ਚੁੱਲ੍ਹਾ ਸੈੱਟ ਕਰਨਾ। ਬਾਕੀ ਫਿਰ ਚੁੱਲ੍ਹੇ ਤੇ ਕੰਮ ਕਰਨਾ ਹੁੰਦਾ, ਤੁਹਾਨੂੰ ਪਤਾ ਬੜਾ ਔਖਾ ਜਿਹਾ ਲੱਗਦਾ। ਕਈ ਵਾਰੀ ਮੈਂ ਦੇਖਦੀ ਹੁੰਦੀ ਹਾਂ ਨਾ, ਚੁੱਲ੍ਹਾ ਜਿਹਾ ਸਾਫ਼ ਹੋਵੇ, ਸਾਰਾ ਨੀਚੇ ਸਾਫ਼ ਸੁਥਰਾ ਹੋਵੇ ਨਾ, ਫਿਰ ਵਧੀਆ ਲੱਗਦਾ। ਅਮਨ, ਮੈਂ ਨਾ ਕਈ ਵਾਰੀ ਇਹ ਸੁੱਟਦੀ ਹਾਂ ਕੌਲੀ ਕਰੈਕ ਹੋਈ, ਫੇਰ ਕਿਉਂ ਰੱਖਦੀ ਹਾਂ? ਕਾਰਨ ਦੱਸੇਂਗੀ ਮੈਨੂੰ? ਕਹਿੰਦੇ ਹੁੰਦੇ ਟੁੱਟਾ ਭਾਂਡਾ ਘਰ 'ਚ ਰੱਖਣਾ ਨਹੀਂ ਚਾਹੀਦਾ। ਪਤਾ ਤੈਨੂੰ ਇਸ ਚੀਜ਼ ਦਾ?
ਦੇਖਿਆ ਨਹੀਂ ਹੋਣਾ ਮੈਂ।
ਦੇਖਿਆ ਨਹੀਂ ਤੂੰ? ਹਰ ਵਾਰ ਮੈਂ ਇਹੀ ਕੌਲੀ ਫੇਰ ਆ ਜਾਂਦੀ ਹੈ ਸਾਡੇ ਘਰ 'ਚ। ਤੇ ਲਓ ਜੀ, ਇੱਧਰ ਮਾਂਜਣ ਲੱਗੀ, ਭਾਂਡੇ ਮਾਂਜ ਲਏ ਸੀ ਤੇ ਮੈਂ ਕਿਹਾ ਚਲੋ ਆਟਾ ਗੁੰਨ ਲੈਂਦੀ ਹਾਂ। ਬਾਕੀ ਸਵੇਰ ਦੇ ਕੰਮ ਜਿਹੜੇ ਜਿਹੜੇ ਕਰਾਂਗੇ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਬਹੁਤ ਸਾਰਾ ਪਿਆਰ ਦਿੰਦੇ ਹੋ। ਕਰਮਜੀਤ ਸਿਸਟਰ ਦਾ ਵੀ thank you, Saira sister, ਬਹੁਤ ਸਾਰਾ thank you ਤੁਹਾਡਾ। ਡੇਲੀ ਸਵਿਟਜ਼ਰਲੈਂਡ ਤੋਂ ਮੈਨੂੰ ਬਹੁਤ ਅੱਛਾ ਲੱਗਦਾ, ਜਿਹੜੀਆਂ ਭੈਣਾਂ ਮੈਨੂੰ ਡੇਲੀ ਕਮੈਂਟ ਕਰਦੀਆਂ ਨਾ, ਮੈਨੂੰ ਬੜੀ ਖੁਸ਼ੀ ਜਿਹੀ ਹੁੰਦੀ ਵੀ ਹਾਂ, ਮੈਨੂੰ ਡੇਲੀ ਤੁਸੀਂ ਮਤਲਬ ਦੇਖਦੇ ਹੋ ਵਲੌਗ। ਮੈਨੂੰ ਇੱਕ ਰੋਜ਼ ਦਾ ਫਿਰ ਇਹ ਹੁੰਦਾ ਵੀ ਹਾਂ, ਮੈਂ ਵਲੌਗ ਬਣਾਉਣਾ ਹੀ ਹੈ, ਕਿਉਂਕਿ ਮੇਰੇ ਨਾਲ ਇੰਨੇ ਅੱਛੇ ਅੱਛੇ ਮਤਲਬ ਫੈਮਿਲੀ ਜੁੜੀ ਹੋਈ ਹੈ। YouTube ਦੇ ਜ਼ਰੀਏ ਮੈਨੂੰ ਇੱਕ ਬੜੀ ਅੱਛੀ ਫੈਮਿਲੀ ਮਿਲੀ, ਬਹੁਤ ਖੁਸ਼ੀ ਹੋਈ। ਤੇ ਲਓ ਜੀ, ਬਾਕੀ ਕਰ ਲੈਂਦੇ ਹਾਂ, ਥੋੜ੍ਹੇ ਜਿਹੇ ਕੱਪੜੇ ਸੀ, ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਪ੍ਰੈਸ ਕਰਕੇ ਬਾਕੀ ਹੋਰ ਕੰਮ ਕਰਾਂਗੇ। ਛੋਟੇ ਛੋਟੇ ਕੰਮ ਤੁਹਾਨੂੰ ਪਤਾ ਡੇਲੀ ਰੂਟੀਨ 'ਚ ਜਿਵੇਂ ਹੋ ਹੀ ਜਾਂਦੇ ਆ। ਤੇ ਮੈਨੂੰ ਨਾ ਇੱਕ ਪੁਸ਼ਪਿੰਦਰ ਭੈਣ ਦਾ ਮੈਸੇਜ ਆਇਆ ਸੀ, ਬਹੁਤ ਸਾਰਾ thank you ਤੁਹਾਡਾ। ਇੱਕ ਭੈਣ ਮਾਨਸਾ ਤੋਂ ਤੇ ਇੱਕ ਕੋਟਕਪੂਰੇ ਤੋਂ ਲਖਵਿੰਦਰ ਸ਼ਾਇਦ, ਹੈ ਨਾ? ਲਖਵਿੰਦਰ ਭੈਣ ਤੇ ਪੁਸ਼ਪਿੰਦਰ ਭੈਣ ਦਾ ਬਹੁਤ ਸਾਰਾ ਧੰਨਵਾਦ। ਜਿਹੜੀਆਂ ਭੈਣਾਂ ਮੇਰੇ ਨਾਲ ਜੁੜਦੀਆਂ ਹੁੰਦੀਆਂ, ਇੱਕ ਤੇ ਮੈਨੂੰ ਆਪਣਾ ਨਾਮ ਦਾ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ? ਆਪਣਾ ਨਾਮ ਜ਼ਰੂਰ ਦੱਸਿਆ ਕਰੋ, ਕਿਉਂਕਿ ਆਈਡੀ ਹੁੰਦੀ ਹੈ ਨਾ, ਕਈ ਵਾਰੀ ਆਈਡੀ ਤੇ ਪਤਾ ਨਹੀਂ ਲੱਗਦਾ ਕਿਹਦੀ ਆਈਡੀ ਹੈ। ਤੇ ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ ਨੇ। ਤੇ ਮੈਨੂੰ ਇੱਕ ਭੈਣ ਨੇ ਪੁੱਛਿਆ ਸੀ ਵੀ ਤੁਸੀਂ ਉੱਥੇ ਗਏ ਸੀਗੇ ਰਹੇੜਾ। ਹਾਂਜੀ, ਰਹੇੜਾ ਗਏ ਸੀ ਜੀ, ਮੈਨੂੰ ਬਹੁਤ ਫਰਕ ਹੈ। ਮੇਰੇ ਨਾ ਦਰਦ ਸੀਗੀ ਬਹੁਤ ਜ਼ਿਆਦਾ ਸਰੀਰ ਦੇ ਵਿੱਚ, ਸਵੇਰੇ ਉੱਠਦੀ ਸੀ ਨਾ, ਉੱਠਦਿਆਂ ਹੀ ਮੈਨੂੰ ਬਹੁਤ ਤਕਲੀਫ ਹੁੰਦੀ ਸੀ, ਮਤਲਬ ਪੈਰਾਂ 'ਚ, ਹੱਥਾਂ ਪੈਰਾਂ 'ਚ ਮੇਰੇ ਦਰਦ ਜਿਹਾ ਐਵੇਂ ਰਹਿੰਦਾ ਹੁੰਦਾ ਸੀਗਾ। ਤੇ ਮੈਨੂੰ ਹੁਣ ਬਹੁਤ ਫਰਕ ਹੈ। ਕੋਈ ਪੈਸਾ ਨਹੀਂ ਲੱਗਦਾ, ਤੁਹਾਡੀ ਮਰਜ਼ੀ ਹੈ। ਤੇ ਬਿਸਕੁਟ ਦਾ ਪੈਕੇਟ ਆਪਣਾ ਉੱਥੇ ਮਿਲ ਜਾਂਦਾ ਹੈ ਤੇ ਪਰਚੀ ਆਪਾਂ ਦਰਿਆ ਦੇ ਵਿੱਚ ਬਹਾ ਕੇ ਆ ਜਾਣੀ ਹੈ। ਲੁਧਿਆਣਾ ਤੋਂ ਜਿਹੜਾ ਦਰਿਆ ਜਾਂਦਾ ਨਾ, ਦੁਰਾਹਾ ਤੋਂ, ਹੈ ਨਾ, ਉਹਦੇ ਨਾਲ ਨਾਲ ਫਿਰ ਆਲਮਗੀਰ ਗੁਰਦੁਆਰਾ ਹੈ। ਗੁਰਦੁਆਰਾ ਸਾਹਿਬ ਤੋਂ ਤੁਸੀਂ ਪੁੱਛ ਲੈਣਾ ਕਿਸੇ ਨੂੰ, ਪਿੰਡ ਰਹੇੜਾ। ਮੈਂ ਪਹਿਲਾਂ ਵੀ ਕਈ ਭੈਣਾਂ ਨੂੰ ਕਮੈਂਟ ਕੀਤਾ ਜੀ, ਸਾਡੇ ਘਰ ਦੇ ਵੀ ਜਾ ਕੇ ਆਏ ਆ, ਮੇਰੇ ਹਸਬੈਂਡ, ਮੇਰੀ ਦੁਰਾਣੀ, ਮਤਲਬ ਤੇ ਛੋਟੇ ਵੀਰ ਜੀ, ਮਤਲਬ ਉਹਨਾਂ ਦੀ ਮਿਸਿਜ਼, ਸਾਰੇ ਜਾ ਕੇ ਆਏ ਆ। ਤੇ ਉਹਨਾਂ ਨੇ ਨਾ ਸਾਡੀ ਮਤਲਬ ਛੋਟੀ ਭੈਣ ਜਿਹੜੀ ਦੁਰਾਣੀ ਹੈ ਨਾ, ਉਹਨਾਂ ਦੇ ਰਸੋਲੀਆਂ ਤੇ ਉਹ ਰਸੋਲੀਆਂ ਦਾ ਵੀ ਸਾਰੀ, ਮਤਲਬ ਹਰ ਇੱਕ ਚੀਜ਼ ਦਾ ਉਹਨਾਂ ਕੋਲ ਇਲਾਜ ਹੈ। ਬਾਏ ਗਠੀਆ ਹੋਵੇ, ਕਿਸੇ ਚੀਜ਼ ਦੀ ਤੁਹਾਨੂੰ ਦਰਦ ਹੋਵੇ, ਕੋਈ ਵੀ ਤਕਲੀਫ ਹੋਵੇ ਮਤਲਬ ਸਰੀਰ ਦੀ ਵੀ, ਉਹਨਾਂ ਨੇ ਲੈਣਾ ਕੁਛ ਨਹੀਂ। ਦੇਖੋ, ਪਰਮਾਤਮਾ ਵੱਲੋਂ ਉਹਨਾਂ ਨੂੰ ਬਖਸ਼ੀਸ਼ ਹੈ, ਬਾਕੀ ਵਿਸ਼ਵਾਸ ਹੈ ਤੇ ਸਭ ਕੁਛ ਹੈ। ਠੀਕ ਹੈ ਜੀ, ਤੁਸੀਂ ਜ਼ਰੂਰ ਜਾਇਓ। ਜਿਨ੍ਹਾਂ ਕੋਲ ਬੱਚੇ ਵੀ ਨਹੀਂ ਹੁੰਦੇ, ਜਿਨ੍ਹਾਂ ਨੂੰ ਹਰ ਇੱਕ ਮਤਲਬ ਪ੍ਰੋਬਲਮ ਦਾ, ਗੋਡਿਆਂ 'ਚ ਦਰਦ ਦਾ, ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਕਿ ਮੇਰੇ ਨਾ ਗੋਡਿਆਂ ਦੇ ਵਿੱਚ ਦਰਦ ਹੈ। ਹਾਂਜੀ, ਗੋਡਿਆਂ ਦੇ ਦਰਦ ਵੀ ਸਭ ਕੁਛ, ਮਤਲਬ ਮੇਰੇ ਦਰਦ ਹੀ ਸੀਗਾ, ਹੁਣ ਮੈਨੂੰ ਬਹੁਤ ਫਰਕ ਹੈ। ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਨਾ 100 ਚੋਂ 80%, ਮੈਨੂੰ 80% ਫਰਕ ਹੈ ਜੀ। ਬਾਕੀ ਵਿਸ਼ਵਾਸ ਕਰੋ, ਬਹੁਤ ਵੱਡਾ ਚੀਜ਼ ਹੁੰਦੀ ਵਿਸ਼ਵਾਸ। ਕਹਿੰਦੇ ਹਰ ਚੀਜ਼ ਤੇ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ ਨਾ। ਬਾਕੀ ਵਹਿਮਾਂ ਤਾਂ ਭਰਮਾਂ 'ਚ ਆਪਾਂ ਨੂੰ ਵੈਸੇ ਨਹੀਂ ਪੈਣਾ ਚਾਹੀਦਾ। ਉਹ ਕਿਹੜਾ ਕੋਈ ਮਾੜਾ ਕੰਮ ਕਰਵਾ ਰਿਹਾ, ਸਿਰਫ ਉਹਨਾਂ ਨੇ ਪਰਚੀ ਦੇਣੀ ਹੈ। ਪਰਚੀ ਵੀ ਉਸ ਹਿਸਾਬ ਨਾਲ ਦਿੰਦੇ ਆ, ਜਿਹਦੇ ਦਰਦ ਹੋਵੇ ਉਹਨੂੰ ਤੇਲ ਦੇ ਵਿੱਚ ਪਾ ਕੇ ਮਾਲਿਸ਼ ਕਰਨੀ ਹੈ, ਠੀਕ ਹੈ ਜੀ। ਜਿਨ੍ਹਾਂ ਨੂੰ ਪੱਥਰੀਆਂ ਉਹਨਾਂ ਨੂੰ ਉਬਾਲ ਕੇ ਪੀਣੀ ਹੈ। ਮਤਲਬ ਸਭ ਦੇ ਅਲੱਗ-ਅਲੱਗ ਹੀ ਪਰਚੀ ਦੇਣੀ ਹੈ ਉਹਨਾਂ ਨੇ। ਇੱਕ ਪਰਚੀ ਤਾਂ ਉਹਨਾਂ ਨੇ ਦਰਿਆ ਦੇ ਵਿੱਚ ਸੁੱਟਣ ਲਈ ਦੇਣੀ ਹੈ। ਤੁਸੀਂ ਜ਼ਰੂਰ ਜਾਇਓ, ਠੀਕ ਹੈ ਜੀ। ਬਾਕੀ ਲੈ ਕੇ ਆਇਓ, ਬਾਕੀ ਬਹੁਤ ਸਾਰਾ ਪਿਆਰ ਦੇ, ਬਾਕੀ ਹੋਰ ਕੰਮਾਂ ਦੇ ਨਾਲ ਬਹੁਤ ਸਾਰੇ ਅੱਜ ਕੰਮ ਵੀ ਹੈ ਮੇਰੇ, ਬਾਥਰੂਮ ਸਾਫ਼ ਕਰਨਾ ਹੈ, ਬਾਕੀ ਇੱਥੇ ਦਾ ਉੱਧਰ ਅਸੀਂ ਸੋਚ ਰਹੇ ਹਾਂ ਕਿ ਚੌਂਕੇ ਦੇ ਵਿੱਚ ਜਿੱਥੇ ਮੈਂ ਚੁੱਲ੍ਹੇ ਤੇ ਰੋਟੀ ਬਣਾਉਂਦੀ ਹੁੰਦੀ ਹਾਂ ਨਾ, ਉੱਧਰ ਵੀ ਕੰਮ ਹੈ। ਥੋੜ੍ਹੇ ਜਿਹੇ ਕੱਪੜੇ ਸੀ, ਮੈਂ ਕਿਹਾ ਚਲੋ ਵਿਹਲੀ ਹੋ ਜਾਂ ਫਿਰ ਛੋਟੇ ਛੋਟੇ ਕੰਮ ਦੇ ਨਾਲ। ਬਾਕੀ ਬਹੁਤ ਸਾਰਾ ਪਿਆਰ ਦਿੰਦੇ ਹੋ, ਤੁਹਾਡਾ ਦਿਲੋਂ ਸ਼ੁਕਰੀਆ ਕਰਦੀ ਹਾਂ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ ਹੋ ਨਾ। ਔਰ ਇਹੀ ਰਿਕੁਐਸਟ ਕਰਦੀ ਹੁੰਦੀ ਹਾਂ ਹਮੇਸ਼ਾ ਤੁਹਾਨੂੰ ਹਰ ਵੀਡੀਓ ਵਿੱਚ ਕਿ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਮੇਰੀ ਵੀਡੀਓ ਕਿੱਥੋਂ ਦੇਖ ਰਹੇ ਹੋ। ਬਸ ਬਾਕੀ ਮੈਂ ਜੋ ਦੱਸੀ, ਮੈਨੂੰ ਹਰ ਡੇਲੀ ਕਮੈਂਟ ਆਉਂਦੇ ਆ, ਕਿਉਂਕਿ ਮੈਂ ਡੇਲੀ ਮੈਨੂੰ ਇਹ ਦੱਸਣਾ ਪੈਂਦਾ, ਜਦੋਂ ਅਲੱਗ-ਅਲੱਗ ਕੋਈ ਕਮੈਂਟ ਕਰਦਾ ਮੈਨੂੰ ਜਵਾਬ ਦੇਣਾ ਪੈਂਦਾ। ਕਈ ਭੈਣਾਂ ਤਾਂ ਕਹਿੰਦੀਆਂ ਹੋਣੀਆਂ ਜਿਹੜੀਆਂ ਡੇਲੀ ਵੇਖਦੀਆਂ ਵੀ ਡੇਲੀ ਉਹ ਕੋਈ ਨਾ ਇਹੀ ਟੌਪਿਕ ਹੁੰਦਾ, ਕਦੀ ਮੇਰੇ ਕਿਸੇ ਚੀਜ਼ ਤੇ ਕਹਿੰਦੇ, ਕਿਉਂਕਿ ਜਿਹੜੀ ਭੈਣ ਮੇਰੇ ਨਾਲ ਲਾਗੇ ਜੁੜੇਗੀ ਉਹ ਮੈਨੂੰ ਸਵਾਲ ਕਰਦੀ ਹੈ, ਫਿਰ ਉਹਨਾਂ ਦੇ ਮੈਨੂੰ ਜਵਾਬ ਦੇਣੇ ਪੈਂਦੇ ਆ, ਹਨਾ ਜੀ। ਤੇ ਤੁਸੀਂ ਬਣੇ ਰਹੋ, ਬਾਕੀ ਕੰਮ ਕਰਕੇ ਦੇਖਦੇ ਹਾਂ ਜੀ। ਡੇਲੀ ਵਲੌਗ ਮੇਰੇ ਕਿੱਦਾਂ ਦੇ ਲੱਗਦੇ, ਇਹ ਵੀ ਜ਼ਰੂਰ ਕਮੈਂਟ ਕਰਿਆ ਕਰੋ। ਬਹੁਤ ਪਿਆਰ ਮਿਲਦਾ ਵੈਸੇ ਤੁਹਾਡੇ ਕੋਲੋਂ, ਸੱਚੀ ਦੱਸਾਂ ਨਾ, ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ। ਮੇਰੀ ਬਹੁਤ ਅੱਛੀ ਫੈਮਿਲੀ ਹੈ, YT family ਮੇਰੀ ਇੰਨੀ ਅੱਛੀ ਹੈ ਨਾ ਵੀ ਮੈਨੂੰ ਬੜਾ ਅੱਛਾ ਇੱਕ ਪਰਿਵਾਰ ਮਿਲਿਆ। ਸੱਚੀ ਪੁੱਛੋ ਨਾ, ਮੈਨੂੰ ਬਹੁਤ ਚੰਗਾ ਪਰਿਵਾਰ ਮਿਲਿਆ। ਮੈਨੂੰ ਇੱਦਾਂ ਲੱਗਦਾ ਕਿ ਮੇਰੇ ਆਪਣੇ ਜਿਹੜਿਆਂ ਨਾਲੋਂ ਵੀ ਵੱਧ ਕੇ ਹੋ ਤੁਸੀਂ, ਵੀ ਇੰਨੇ ਅੱਛੇ ਮੈਨੂੰ ਜੁੜੇ ਹੋਏ ਆ ਭੈਣ ਭਰਾ। ਤੇ ਲਓ ਜੀ, ਇੱਧਰ ਬੁਲਾਈ ਸੀ ਆਪਾਂ ਦੀਦੀ ਅੱਜ। ਆ ਦੇਖੋ, ਆਪਾਂ ਚੁੱਲ੍ਹਾ ਦੇਖੋ ਮੇਰਾ ਬੇਕਾਰ ਜਿਹਾ ਹੋਇਆ ਪਿਆ ਸੀ। ਇਹ ਨਾ ਮੈਨੂੰ ਇਹਨਾਂ ਦੇ ਨਾਲ ਇਹ ਵੱਡੇ ਵੱਡੇ ਚੁੱਲ੍ਹੇ ਸੀ ਤੇ ਮੈਨੂੰ ਛੋਟਾ ਚੁੱਲ੍ਹਾ ਰੱਖਣਾ ਪੈਂਦਾ ਸੀ, ਤੇ ਆਹ ਵਾਲੇ ਦੀਦੀ ਹੁਣ ਕਹਿੰਦੇ ਮੈਂ ਠੀਕ ਕਰ ਦਿੰਦੀ ਹਾਂ ਚੁੱਲ੍ਹਾ। ਵਧੀਆ ਜਿਹਾ ਬਣ ਜੇ ਨਾ, ਉੱਚਾ ਨੀਚਾ ਫਿਰ ਬੁਰਾ ਲੱਗਦਾ। ਔਰ ਜਿੰਨਾ ਛੋਟਾ ਹੁੰਦਾ ਨਾ ਚੁੱਲ੍ਹਾ।
दोनों एक साथ हो जाते हैं।
ਹਾਂ, ਦੂਜਾ ਵੀ ਹੁਣ ਠੀਕ ਕਰਵਾ ਦਾਂਗੀ ਮੈਂ।
फिर अच्छे लगते। नहीं करवाई दी फिर।
ਮਿੱਟੀ ਮੰਗਵਾ ਕੇ ਨਾ।
फिर थोड़े दिन फौजी
ਹਾਂ, ਨਹੀਂ, ਉਹਨੂੰ ਹੀ ਬੁਲਾਵਾਂਗੀ, ਉਹ ਵਧੀਆ ਬਣਾ ਦਿੰਦੀ ਹੈ। ਤੇ ਆਹ ਵੇਖੋ ਗਾਇਜ਼, ਆਹ ਹੈ ਸਾਡੇ ਗੋਬਰ। ਇੱਦਾਂ ਦੀ ਸਾਡੀ ਫਰਸ਼ ਜੀ ਹੋਈ ਸੀ ਨਾ, ਵਧੀਆ ਨਹੀਂ ਲੱਗਦੀ ਜਦੋਂ ਕਈ ਵਾਰੀ ਮੈਂ ਦੇਖਦੀ ਹਾਂ ਨਾ ਸਾਫ਼ ਸੁਥਰੀ ਰਹਿੰਦੀ। ਤੇ ਇੱਧਰ ਆਪਾਂ ਦੇਖੋ ਗੋਬਰ ਮਰਵਾਉਣ ਲੱਗੇ ਅੱਜ। ਔਰ ਗੋਬਰ ਮਰਵਾ ਕੇ ਸਾਫ਼ ਸੁਥਰਾ ਹੋ ਜਾਂਦਾ। ਬੜਾ ਮਨ ਕਰ ਰਿਹਾ ਸੀ ਕਈ ਦਿਨਾਂ ਤੋਂ, ਐਨ ਗੋਬਰ ਜਿਹਾ ਵੱਜ ਜੇ ਨਾ ਚੁੱਲ੍ਹਿਆਂ ਤੇ ਵਧੀਆ ਹੋ ਜਾਏਗਾ। ਤੇ ਇਹ ਛੋਟਾ ਕਰਵਾ ਲਿਆ ਚੁੱਲ੍ਹਾ, ਹੁਣ ਮੈਂ ਇਹਦੇ ਤੇ ਹੀ ਜ਼ਿਆਦਾਤਰ ਯੂਜ਼ ਕਰਿਆ ਕਰਾਂਗੀ। ਬਹੁਤ ਵੱਡਾ ਸੀ, ਇਹਦੇ 'ਚ ਬਾਲਣ ਬਹੁਤ ਲੱਗਦਾ ਸੀਗਾ। ਹੁਣ ਠੀਕ ਹੋ ਗਿਆ ਹਨਾ ਦੀਦੀ? ਤੇ ਵੱਡਾ ਚੁੱਲ੍ਹਾ ਹੈ, ਕਈ ਵਾਰੀ ਫੰਕਸ਼ਨ ਵਗੈਰਾ ਕੁਝ ਹੁੰਦਾ ਤੇ ਇਹਨੂੰ ਯੂਜ਼ ਕਰ ਲੈਂਦੇ। ਇੱਧਰ ਅੱਜ ਵੱਜੇਗਾ ਗੋਬਰ, ਫਿਰ ਦਿਖਾਉਂਗੀ ਤੁਹਾਨੂੰ ਆਹ ਵਾਲਾ ਫਰਸ਼। ਦੇਖਿਓ ਗੋਬਰ ਵੱਜ ਕੇ ਕਿੰਨਾ ਸੋਹਣਾ ਲੱਗੇਗਾ। ਬੋਲੋ।
बात करी ना।
ਨਹੀਂ, ਆਪ ਵੀ ਬੋਲੋ।
पता बड़ा चूल्हे में ईंधन ज्यादा लगा।
ਹਾਂ, ਜ਼ਿਆਦਾ ਲੱਗਦਾ ਸੀ ਦੀਦੀ, ਤਾਂ ਹੀ ਤਾਂ।
ईंधन भी लगा। आयो ने तो मिस्त्री ने अपने हिसाब से कराया।
ਹਾਂ, ਇਹ ਇੱਟਾਂ ਦਾ ਬਣਿਆ ਹੋਇਆ ਨਾ, ਇਸ ਚੱਕਰ 'ਚ ਹੋ ਗਿਆ।
हलवाइयां का करा।
ਬਸ ਨਹੀਂ, ਚੱਲ ਜਿਵੇਂ ਵਿਆਹ ਫੰਕਸ਼ਨ ਹੁੰਦਾ ਨਾ ਦੀਦੀ, ਉਸ ਦਿਨ ਇਹਨਾਂ ਦੇ ਉਹ ਸੀ ਨਾ ਇੱਥੇ ਲੈਂਟਰ ਪਾਇਆ ਇਹਨਾਂ ਨੇ, ਕੜ੍ਹੀ ਚਾਵਲ ਬਣਾਏ, ਬੜੇ ਵਧੀਆ ਬਣ ਗਏ ਸੀਗੇ।
हाँ, जल्दी बना।
ਹਾਂ, ਔਰ ਸਾਫ ਸੁਥਰਾ ਜੇ ਚੰਗਾ ਲੱਗਦਾ ਮੈਨੂੰ। ਫਿਰ ਆਹ ਛੋਟਾ ਚੁੱਲ੍ਹਾ ਕਈ ਵਾਰੀ ਪਟੜੀ ਵਾਲਾ ਬਾਲਣਾ ਪੈਂਦਾ, ਤਾਂ ਹੀ ਮੇਰਾ ਬੜੇ ਮਤਲਬ ਕਈ ਦਿਨਾਂ ਤੋਂ ਮਨ ਸੀਗਾ ਕਿ ਇਹ ਮੈਂ ਗੋਬਰ ਮਰਵਾਵਾਂ ਐਨ ਵਧੀਆ ਜਿਹਾ, ਜਿਵੇਂ ਪਹਿਲਾਂ ਕੱਚੀਆਂ ਕਰਦੇ ਸੀ ਨਾ। ਇਹ ਫਰਸ਼ ਤਾਂ ਬਣਿਆ, ਜਿਹੜੇ ਆ ਦਿਖਦੀ ਹੈ ਨਾ ਬਜਰੀ ਜੀ, ਬੁਰੀ ਲੱਗਦੀ ਕਾਲੀ ਕਾਲੀ।
क्या तो इसके ऊपर कुछ और होगा।
ਨਹੀਂ, ਨੀਚੇ ਫਰਸ਼ ਸੀਗਾ ਪਹਿਲਾਂ, ਉਧਰ ਡੰਗਰ ਨਹੀਂ ਬੱਝਦੇ ਸੀ ਕਿ ਆਪ ਸਾਡੇ।
ये तो कह रही थी, ये तो इसके ऊपर टाइल टूल लगा तो साफ रहा।
ਨਹੀਂ, ਬਸ ਹੁਣ ਗੋਬਰ ਹੀ ਮਰਵਾ ਲਿਆ ਕਰਾਂਗੇ, ਮੈਨੂੰ ਸੋਹਣਾ ਲੱਗਦਾ। ਨਹੀਂ, ਥੋੜੇ ਜਿਹੇ ਮੁੰਨੇ। ਆਹ ਦੇਖੋ ਗਾਇਸ, ਹੁਣ ਆਪਾਂ ਦੇਖੋ ਚੁੱਲ੍ਹਾ ਕਰ ਲਿਆ ਬਿਲਕੁਲ ਸਾਫ਼। ਦੇਖੋ ਕਿੰਨਾ ਵਧੀਆ ਹੋ ਗਿਆ। ਹੁਣ ਅੱਜ ਇੱਥੇ ਸਾਰਾ ਗੋਬਰ ਵੱਜ ਜਾਏਗਾ ਨਾ, ਫਿਰ ਤੁਹਾਨੂੰ ਦਿਖਾਨੀ ਆ। ਬੜੇ ਦਿਨਾਂ ਬਾਅਦ ਇਹ ਦੀਦੀ ਮੇਰੇ ਹੱਥ ਲੱਗੀ ਅੱਜ। ਇਹ ਦੀਦੀ ਕਰਦੀ ਨਹੀਂ ਹੈਗੀ ਆ ਕੇ, ਦਿਖਦੀ ਹੀ ਨਹੀਂ ਹੈ ਵਿਚਾਰੀ, ਆਪਣੇ ਕੰਮਾਂ 'ਚ ਬਿਜ਼ੀ ਰਹਿੰਦੀ ਹੈ, ਦੇਖ ਲਓ।
काम नहीं है मेरे को।
ਹਾਂ, ਸਹੀ ਗੱਲ, ਕੰਮ ਨਾ ਹੋਈ ਤਾਂ ਨਾ।
काम नहीं है दीदी मेरे पास, तन्ने पता मेरे घर में बस ये।
ਹਾਂ, ਬਸ ਘਰ ਦਾ। ਇਹ ਬੜੀ ਵਿਚਾਰੀ ਆਪਣੇ ਆਦਮੀ ਤੋਂ ਦੁਖੀ ਹੈ। ਇਹਦਾ ਆਦਮੀ ਬਹੁਤ ਸ਼ਰਾਬ ਪੀਂਦਾ ਜੀ, ਬਹੁਤ। ਚਲੋ ਗਾਇਜ਼, ਆ ਦੇਖੋ ਗੋਬਰ ਮਾਰਿਆ ਹੀ ਹੈ ਹਲੇ ਤੇ ਬਾਬਾ ਜੀ ਨੂੰ ਨਹੀਂ ਪਸੰਦ ਆਇਆ ਸਾਡਾ। ਆ ਦੇਖੋ, ਵੈਸੇ ਬਹੁਤ ਸੋਹਣੀ ਸਾਫ਼ ਸਫਾਈ ਹੋ ਗਈ। ਤੇ ਇੱਧਰ ਦੇਖ ਲਓ ਕਿੰਨੀ ਬਾਰਿਸ਼ ਆ ਗਈ। ਆ ਦੇਖੋ, ਔਰ ਇੱਥੇ ਕਿਤੇ ਕਿਤੇ ਨਾ ਸਾਡੇ ਥੋੜਾ ਉੱਪਰ ਅਸੀਂ ਉਹ ਪਾਇਆ ਹੋਈਆਂ ਨਾ ਟੀਨਾਂ, ਤੇ ਕਿਤੋਂ ਕਿਤੋਂ ਪਾਣੀ ਜਿਹਾ ਟੁਪਕ ਰਿਹਾ। ਬਾਕੀ ਵਾਹਿਗੁਰੂ ਕਰੇ ਬਸ ਮੇਰਾ ਗੋਬਰ ਠੀਕ ਠਾਕ ਜਿਹਾ ਸੁੱਕ ਜਵੇ। ਤੇ ਆ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸੀ ਨਾ, ਬਹੁਤ ਸੋਹਣਾ ਸਾਫ਼ ਸੁਥਰਾ ਜਿਹਾ ਹੋ ਗਿਆ ਸੀ ਇੱਥੋਂ। ਮੈਂ ਕਿਹਾ ਚਲੋ ਹੁਣ ਚੁੱਲ੍ਹੇ ਤੇ ਕੰਮ ਆਰਾਮ ਨਾਲ ਕਰ ਸਕਦੇ ਆ। ਤੇ ਇੱਧਰ ਬਾਬਾ ਜੀ ਨੇ ਪਾਤਾ ਮੀਂਹ। ਦੇਖੋ ਕਿੰਨਾ ਸੋਹਣਾ ਮੌਸਮ, ਬਾਰਿਸ਼ ਇੱਕਦਮ ਤੇਜ਼ ਆ ਗਈ ਹੈ। ਆ ਦੇਖੋ, ਵਾਹਿਗੁਰੂ ਜੀ। ਬਾਕੀ ਦੇਖਦੇ ਆ। ਪਰ ਕਿਸੇ ਨੇ ਸਹੀ ਕਿਹਾ, ਜਿੰਨੀ ਸਫਾਈ ਹੋਵੇ ਓਨੀ ਹੀ ਵਧੀਆ ਲੱਗਦੀ ਹੈ ਨਾ।
ਤੇ ਲਓ ਜੀ, ਹੁਣ ਇੱਧਰ ਆਪਾਂ ਉੱਧਰੋਂ ਦੀ ਕੰਮ ਤੋਂ ਥੋੜ੍ਹੇ ਫ੍ਰੀ ਹੋਏ ਸੀ। ਮੈਂ ਕਿਹਾ ਚਲੋ ਮੌਸਮ ਬਹੁਤ ਤੇਜ਼ ਬਾਰਿਸ਼ ਦਾ ਬਣ ਰਿਹਾ ਤੇ ਬਾਕੀ ਕਰ ਲੈਂਦੇ ਹਾਂ ਆਪਾਂ ਬਾਥਰੂਮਾਂ ਦੀ ਸਫਾਈ ਹੁਣ। ਅੱਜ ਬਸ ਕਦੀ ਜਿਸ ਦਿਨ ਚੰਗਾ ਜਿਹਾ ਦਿਨ ਹੋਵੇ ਤੇ ਮੈਂ ਸਿਰ ਧੋਣਾ ਹੋਵੇ, ਫਿਰ ਮੈਨੂੰ ਇਹੀ ਹੁੰਦਾ ਕਿ ਬਾਥਰੂਮ ਵਗੈਰਾ ਸਾਰੇ ਇੱਕ ਵਾਰੀ ਸਾਫ਼ ਕਰ ਦਈਏ ਤੇ ਬਹੁਤ ਜ਼ਰੂਰੀ ਨੇ, ਹੈ ਨਾ। ਤੇ ਇੱਧਰ ਮੈਂ ਹਾਰਪਿਕ ਵਗੈਰਾ ਪਾ ਕੇ ਛੱਡ ਦਿੱਤਾ ਸੀਗਾ। ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਸਾਫ਼ ਕਰਦੇ। ਆਪਣੀਆਂ ਟੈਲਾਂ ਨਾ ਮੈਂ ਬਹੁਤ ਵਧੀਆ ਤਰੀਕੇ ਨਾਲ ਸਾਫ਼ ਕਰਦੀ ਹੁੰਦੀ ਹਾਂ, ਹਾਰਪਿਕ ਪਾ ਲਓ ਚਾਹੇ। ਤੇ ਪਹਿਲਾਂ ਵੀ ਮੈਂ ਇੱਕ ਦੋ ਵਾਰੀ ਜਦੋਂ ਬਾਥਰੂਮ ਦੀ ਵੀਡੀਓ ਪਾਈ ਸੀ ਤੇ ਮੈਨੂੰ ਭੈਣਾਂ ਨੇ ਬਹੁਤ ਸਾਰੇ ਕਮੈਂਟ ਕੀਤੇ ਸੀ ਕਿ ਤੁਸੀਂ ਆਪਣੀਆਂ ਇਹ ਵਾਲੀਆਂ ਟਾਈਲਾਂ ਕਿੱਦਾਂ ਸਾਫ਼ ਕਰਦੇ ਹੋ ਜੀ। ਜਿਹੜੇ ਪਿੰਡਾਂ ਦੇ ਵਿੱਚ ਵੇਚਣ ਆਉਂਦੇ ਹੁੰਦੇ ਆ ਨਾ, ਲਿਕਵਿਡ ਜਿਹਾ ਆਉਂਦਾ, ਮੈਂ ਉਹੀ ਲਿਆ ਹੋਇਆ। ਮੈਂ ਉਹਦੇ ਨਾਲ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਰੀਆਂ ਟਾਈਲਾਂ ਵਗੈਰਾ 'ਤੇ ਸਪਰੇਅ ਕਰ ਦਿੰਦੀ ਹੁੰਦੀ ਹਾਂ। ਜਾਂ ਤੁਸੀਂ ਹਾਰਪਿਕ ਪਾ ਲਓ, ਬੇਕਿੰਗ ਸੋਡਾ ਪਾ ਲਓ, ਸਰਫ ਦੇ ਵਿੱਚ ਪਾ ਕੇ ਪਹਿਲਾਂ ਲਾ ਦਿਓ ਅਤੇ ਬਾਅਦ 'ਚੋਂ ਇਹ ਬਰੱਸ਼ ਦੇ ਨਾਲ, ਵੱਡਾ ਬਰੱਸ਼ ਲਿਆ, ਇਹਨੂੰ ਮਾਰ ਕੇ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹੁੰਦੀ ਹਾਂ। ਫਿਰ ਇਹਨਾਂ ਨੂੰ ਪਾਈਪ ਦੇ ਨਾਲ ਧੋ ਕੇ ਇੱਕ ਕੋਟਨ ਦਾ ਕੱਪੜਾ ਲੈ ਲੈਣਾ ਤੁਸੀਂ, ਕੋਟਨ ਦੇ ਕੱਪੜੇ ਨਾਲ ਨਾ ਸੁਕਾ ਦੇਣੀ ਹੈ, ਤਾਂ ਕਿ ਜਿਹੜੇ ਫਿਰ ਹੁੰਦੇ ਨਾ ਦਾਗ ਨਹੀਂ ਪੈਂਦੇ ਹੈਗੇ। ਇਹ ਬਹੁਤ ਵਧੀਆ ਤਰੀਕਾ ਅਤੇ ਬਹੁਤ ਸੌਖਾ ਤਰੀਕਾ। ਅਤੇ ਸ਼ੀਸ਼ਾ ਮੈਂ ਕਰਦੀ ਹੁੰਦੀ ਹਾਂ ਥਿਨਰ ਦੇ ਨਾਲ। ਲਓ ਜੀ, ਇੱਧਰ ਆਪਾਂ ਹੁਣ ਕਰ ਲੈਂਦੇ ਆਪਣੇ ਸ਼ੀਸ਼ੇ ਦੀ ਸਫਾਈ। ਅੱਜ ਆਪਾਂ ਆਪਣੇ ਘਰ ਦੀ ਸਫਾਈ ਵੱਲ ਲੱਗੇ ਹਾਂ। ਬਾਕੀ ਦੱਸਿਓ ਮੈਨੂੰ, ਠੀਕ ਹੈ ਜੀ, ਮੇਰਾ ਘਰ ਕਿੱਦਾਂ ਦਾ ਲੱਗ ਰਿਹਾ, ਔਰ ਗੋਬਰ ਦਾ ਜ਼ਰੂਰ ਦੱਸਿਓ।
ਤੇ ਲਓ ਗਾਇਸ, ਜੇਕਰ ਤੁਹਾਡਾ ਸ਼ੀਸ਼ਾ ਕਈ ਵਾਰੀ ਹੁੰਦਾ ਨਾ, ਤੇ ਮੈਂ ਤੇ ਇਦਾਂ ਕੋਲੀ ਨਾਲ ਸਾਫ਼ ਕਰਦੀ ਹਾਂ, ਫਿਰ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦਾ। ਤੇ ਬਹੁਤ ਦਿਨ ਹੋ ਗਏ ਸੀ, ਸਾਫ਼ ਹੋਈ ਨਹੀਂ ਸੀ।
ਇੱਧਰ ਸਾਫ਼ ਸਫਾਈ ਕਰਕੇ ਸਾਰੇ ਘਰ ਦਾ ਨਰਕ ਕੱਢ ਦੇਣਾ। ਜਿੰਨਾ ਕੁ ਹੋਇਆ ਕੰਮ ਕਰਾਂਗੇ। ਕੁਛ ਵਿਚਾਰੀ ਅੰਮ੍ਰਿਤ ਕੌਰ ਕਰੇਗੀ ਮੇਰੇ ਨਾਲ। ਅੰਮ੍ਰਿਤ ਕੌਰ ਜੀ ਕਰ ਦਿੰਦੀ ਹੈ, ਹੱਸਦੀ ਵੀ ਹੈ ਅੱਗੋਂ। ਅੰਮ੍ਰਿਤ ਖੁਸ਼ ਹੋ ਜਾਂਦੀ ਬਸ ਵੀ ਇਹ ਹੈ। ਪਰ ਇਹਦੇ ਤੇ ਨਾ ਕੱਪੜਾ ਨਹੀਂ ਮਾਰਨਾ ਚਾਹੀਦਾ ਸ਼ੀਸ਼ੇ ਤੇ, ਅਖਬਾਰ ਜਾਂ ਜਿਵੇਂ ਨੈਪਕਿਨ ਪੇਪਰ ਹੋਵੇ ਨਾ, ਉਹਦੇ ਨਾਲ ਸਾਫ਼ ਕਰਿਆ ਕਰੋ, ਫਿਰ ਇਹਦੇ ਤੇ ਨਾ ਸਕ੍ਰੈਚ ਨਹੀਂ ਪੈਂਦੇ ਹੈਗੇ। ਆ ਦੇਖੋ, ਇੱਕਦਮ ਸਾਫ਼ ਸੁਥਰਾ ਹੋ ਜਾਂਦਾ।
ਤੇ
ਲਓ ਜੀ, ਇੱਧਰ ਬਾਰਿਸ਼ ਹੋ ਗਈ ਸਾਡੇ ਬਹੁਤ ਜ਼ਿਆਦਾ ਤੇਜ਼ ਤੇ ਮੈਂ ਵੀਡੀਓ ਦਾ ਕਰਨਾ ਸੀ ਹੁਣ ਐਂਡ। ਮੈਂ ਕਿਹਾ ਚਲੋ ਬਾਕੀ ਹੋਰ ਕੰਮ ਤਾਂ ਦੇਖਾਂਗੇ ਜੀ, ਸਾਰੇ ਕੰਮ ਹੋ ਚੁੱਕੇ ਨੇ ਸਾਡੇ। ਤੇ ਇੱਧਰ ਦੇਖੋ ਜੀ, ਮੈਂ ਤੁਹਾਨੂੰ ਦੱਸ ਰਹੀ ਹਾਂ ਨੀ ਕਿ ਪਾਈਪ ਦੇ ਨਾਲ ਚੰਗੀ ਤਰ੍ਹਾਂ ਧੋ ਦਿਆ ਕਰੋ, ਵੀ ਜਿਵੇਂ ਪ੍ਰੈਸ਼ਰ ਜਿਹਾ ਬਣ ਜੇ ਨਾ, ਤੇ ਬਹੁਤ ਵਧੀਆ ਤਰੀਕੇ ਨਾਲ ਸਰਫ ਤੇਜ਼ਾਬ ਜੋ ਵੀ ਆਪਾਂ ਪਾਉਂਦੇ ਹਾਂ ਟਾਈਲਾਂ ਤੇ, ਇੱਕ ਵੀ ਪਾਣੀ ਨਹੀਂ ਰਹਿਣਾ ਚਾਹੀਦਾ। ਜਿੱਦਾਂ ਪਾਣੀ ਰਹਿੰਦਾ ਨਾ, ਤੇ ਫਿਰ ਇਹਦੇ ਤੇ ਦਾਗ ਪੈ ਜਾਂਦੇ ਨੇ। ਇਸ ਤਰ੍ਹਾਂ ਸਾਡੀਆਂ ਟਾਈਲਾਂ ਥੋੜ੍ਹੀਆਂ ਕਾਲੇਪਨ 'ਚ ਪੈ ਜਾਂਦੀਆਂ। ਤੇ ਇੱਥੇ ਤੁਸੀਂ ਲਾਈਨ ਦੇਖ ਰਹੇ ਹੋ ਨਾ, ਇਹ ਲਾਈਨ ਪਤਾ ਕੀ ਹੈ? ਇਹ ਸਾਡੇ ਪਹਿਲਾਂ ਗੀਜ਼ਰ ਦਾ ਲਗਵਾਇਆ ਨਹੀਂ ਸੀ, ਬਹੁਤ ਪੁਰਾਣਾ ਬਾਥਰੂਮ ਹੈ। ਤੇ ਇਹ ਗੀਜ਼ਰ ਦਾ ਪਾਈਪ ਅਸੀਂ ਸਪੈਸ਼ਲ, ਮਤਲਬ ਕੀ ਕਹਿ ਦਿੰਦੇ ਨੇ, ਮਿਸਤਰੀ ਨੇ ਤੋੜ ਕੇ ਪਾਇਆ ਸੀਗਾ ਤੇ ਇਹਦੇ ਉੱਤੇ ਪੁੱਟੀ ਲਗਾਈ ਹੋਈ ਹੈ। ਤੇ ਵਾਹਿਗੁਰੂ ਦੀ ਕਿਰਪਾ ਨਾਲ ਉੱਪਰ ਸਾਡੇ ਬਾਥਰੂਮ ਬਣਿਆ, ਤੁਸੀਂ ਦੇਖਿਆ ਹੀ ਹੋਣੇ ਆ। ਹੁਣ ਉਹ ਉੱਪਰ ਤਿਆਰ ਕਰਾਂਗੇ, ਉੱਪਰ ਦਾ ਮਕਾਨ ਵੀ ਤਿਆਰ ਕਰਾਂਗੇ। ਸਫਾਈ ਮੈਂ ਕਰਵਾਈ ਹੈ ਹੁਣ, ਸੋਚ ਰਹੀ ਕੁਛ ਕਰਵਾਤੀ, ਕੁਛ ਹੁਣ ਜਿਹੜਾ ਘਾਹ ਘੂਹ ਹੈ ਸਾਰਾ ਕੁਛ ਕਰਵਾਵਾਂਗੀ, ਲਗਾਵਾਂਗੇ ਬੰਦੇ, ਠੀਕ ਹੈ ਜੀ। ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਛੱਤ 'ਤੇ ਕਈ ਭੈਣਾਂ ਨੇ ਤਾਂ ਦੇਖਿਆ ਹੋਣਾ ਵੀ ਸਾਡੇ ਉੱਪਰ ਬਣੇ ਹੋਏ ਆ ਮਕਾਨ। ਜਦੋਂ ਮਹਾਰਾਜ ਦਾ ਹੁਕਮ ਹੋਏਗਾ, ਉਸੇ ਦਿਨ ਹੀ ਬਣੇਗਾ। ਬਾਕੀ ਵਾਹਿਗੁਰੂ ਤੋਂ ਬਿਨਾਂ ਤਾਂ ਦੇਖੋ ਪੱਤਾ ਵੀ ਨਹੀਂ ਹਿੱਲਦਾ, ਹੈ ਨਾ। ਤੁਹਾਡੀਆਂ ਦੁਆਵਾਂ ਸਦਕਾ ਸ਼ਾਇਦ ਬਣ ਹੀ ਜਾਵੇ।
ਤੇ ਲਓ ਗਾਇਜ਼, ਫਾਈਨਲੀ ਸਾਡਾ ਸਾਰਾ ਕੁਝ ਅੱਜ ਸਾਫ਼ ਕਰਤਾ। ਅੱਜ ਆਪਾਂ ਬਿਲਕੁਲ ਸਾਫ਼ ਕਰ ਲਿਆ। ਹੁਣ ਆਪਾਂ ਤੁਹਾਨੂੰ ਫਿਰ ਕਰਦੇ ਤੇ ਇਦਾਂ ਕਰ ਲੈਂਦੀ ਹੁੰਦੀ ਹਾਂ ਮੈਂ ਆਪਣੇ ਸਾਰੇ ਸਿੰਕ ਵਗੈਰਾ ਜੋ ਵੀ ਹੈ ਸਾਫ਼ ਸਫਾਈ ਕਰਕੇ। ਫਿਰ ਦੇਖੋ ਵਧੀਆ ਤਰੀਕੇ ਨਾਲ ਹੋ ਗਿਆ। ਹੁਣ ਮੈਂ ਆਹ ਦੇਖੋ, ਸਿੰਕ ਵਗੈਰਾ ਸਾਡੀ ਐਨ ਸਾਫ਼ ਹੋ ਗਈ। ਇਸੇ ਤਰ੍ਹਾਂ ਕਰ ਦਿੰਦੀ ਹਾਂ ਸ਼ੀਸ਼ੇ ਦਾ ਨਾ, ਜਿਵੇਂ ਆਪਾਂ ਉਹ ਪਾ ਦਿੰਦੇ ਹੁੰਦੇ ਆ ਨਾ ਕੋਲਿਨ ਵਗੈਰਾ। ਹੁਣ ਇੱਥੇ ਦਾਗ ਬਹੁਤ ਜ਼ਿਆਦਾ ਸੀਗੇ, ਬਿਲਕੁਲ ਸਾਫ਼ ਹੋ ਗਿਆ, ਇੱਕਦਮ ਚਮਕ ਗਿਆ। ਤੇ ਮੌਸਮ ਹੋ ਰਿਹਾ ਖਰਾਬ। ਮੈਂ ਕਿਹਾ ਚਲੋ ਮੈਂ ਇੱਧਰ ਕਰ ਲੈਂਦੀ ਹਾਂ, ਬਾਕੀ ਦੇਖਦੀ ਹਾਂ ਤੇ ਬਾਕੀ ਦੱਸਦੀ ਹਾਂ ਤੁਹਾਨੂੰ। ਠੀਕ ਹੈ, ਤਦ ਤੱਕ ਬਣੇ ਰਹੋ ਤੁਸੀਂ। ਤੇ ਆਹ ਦੇਖੋ ਗਾਇਜ਼, ਬਾਰਿਸ਼ ਕਿੰਨੀ ਹੋ ਗਈ ਹੈ ਤੇ ਸ਼ੁਕਰ ਸਾਡਾ ਕੰਮ ਨਿਬੜ ਗਿਆ ਸੀ। ਉਧਰ ਗੋਬਰ ਦਾ ਵੀ ਨਿਬੜ ਗਿਆ, ਇੱਧਰ ਬਾਥਰੂਮ ਵਗੈਰਾ ਦਾ ਵੀ ਨਿਬੜ ਗਿਆ। ਤੇ ਹੁਣ ਆਪਾਂ ਨਹਾ ਧੋ ਲੈਂਦੇ ਹਾਂ ਤੇ ਬਾਕੀ ਵੀਡੀਓ ਦਾ ਕਰਦੇ ਆਂ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਵਾਹਿਗੁਰੂ ਸ਼ੁਕਰ ਕਰੇ, ਪਰਮਾਤਮਾ ਤੁਹਾਨੂੰ ਹਮੇਸ਼ਾ ਤੰਦਰੁਸਤੀਆਂ ਬਖਸ਼ੇ। ਠੀਕ ਹੈ ਜੀ, ਮਿਲਦੇ ਆ ਕੱਲ੍ਹ ਨਵੇਂ ਵਲੌਗ 'ਚ। ਆਹ ਦੇਖ ਲਓ ਜੀ ਕਿੰਨੀ ਬਰਸਾਤ, ਸਾਡੀ ਗਲੀ 'ਚ ਵੀ ਬਹੁਤ ਸਾਰਾ ਪਾਣੀ ਆ ਗਿਆ। ਬਹੁਤ ਸੋਹਣਾ ਮੌਸਮ, ਹੁਣ ਠੰਡਾਂ ਉਤਰੀ ਜਾਣੀਆਂ ਨੇ। ਤੇ ਕੱਲ੍ਹ ਮਿਲਾਂਗੇ ਜੀ, ਠੀਕ ਹੈ ਜੀ।